ਰਣਜੀਤ ਸਿੰਘ ਬੱਗਾ।
ਹਾਂਜੀ, ਹੋਇਆ ਕੀ ਭਾਜੀ?
ਤੇ ਵੇਖੋ ਜੀ, ਮੈਂ ਦੁਕਾਨ ਤੋਂ ਆ ਰਿਹਾ ਸੀ ਆਪਣੀ ਤੋਂ ਤੇ ਇੱਥੇ ਬਾਥਰੂਮ ਕਰਨ ਵਾਸਤੇ ਰੁਕ ਗਿਆ। ਬਾਥਰੂਮ ਵੈਸੇ ਠੰਡ ਦਾ ਦਿਨ ਹੈਗੇ ਤੇ ਬਾਥਰੂਮ ਮੈਂ ਕਿਹਾ ਚੱਲ ਦੋ ਮਿੰਟ ਕਰ ਲੈਂਦੇ ਆ। ਬਾਥਰੂਮ ਕਰਕੇ ਆਪਣੀ ਗੱਡੀ 'ਚ ਬਹਿਣ ਹੀ ਲੱਗਾ ਸੀ ਤੇ ਦੋ ਬੰਦੇ ਆ ਗਏ ਤੇ ਉਹਨਾਂ ਮੈਨੂੰ ਨੀ ਪਤਾ ਇੱਥੇ ਝਾੜੀਆਂ 'ਚ ਕੋਈ ਬੰਦਾ ਹੋ ਸਕਦਾ, ਮੈਨੂੰ ਤੇ ਸਮਝ ਨਹੀਂ ਲੱਗੀ, ਮੈਂ ਡਰ ਗਿਆ। ਤੇ ਮੇਰਾ ਵੈਪਨ ਆਪਣੀ ਮੇਰੀ ਆਪਣੀ ਸੀਟ ਤੇ ਪਿਆ ਸੀ, ਖੱਬੀ ਸੀਟ ਤੇ। ਮੈਂ ਉਥੋਂ ਵੈਪਨ ਆਪਣਾ ਚੁੱਕਿਆ, ਨਾਲ ਹੀ ਦੋ ਮਿੰਟ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਆਪਣਾ ਬਾਹਰ ਨਿਕਲਿਆ, ਉਹਨਾਂ ਮੇ- ਆਪਣੇ ਉਹਨਾਂ ਸੀਟ ਮੇਰੀ ਤਾਂ ਉਹਨਾਂ ਡਿੱਕੀ ਉਹਨਾਂ ਖੋਲੀ, ਆਪਣੀ ਬਾਰੀ ਜਿਹੜੀ ਹੈ ਨਾ ਮੇਰੀ ਉਹਨਾਂ ਨੇ ਖੋਲੀ ਹੈ। ਬਾਰੀ ਖੋਲ ਕੇ ਮੈਨੂੰ ਆਂਦੇ ਜੋ ਹੈਗਾ ਕੱਢ ਦੇ। ਤੇ ਮੈਂ ਉਹਨਾਂ ਨਾਲ ਜਦੋਂ ਤਾਣਿਆ ਤੇ ਉਹਨਾਂ ਨੂੰ ਥੋੜਾ ਲੱਗਿਆ ਵੀ ਇਹ ਕੰਮ ਖਰਾਬ ਹੋ ਗਿਆ। ਪਤਾ ਨਹੀਂ ਉਹਨਾਂ ਕੋਲ ਮੈਨੂੰ ਆਪਣਾ ਲੋਕ ਖੋਲਣ ਦਾ ਦੋ ਤਿੰਨ ਮਿੰਟ ਲੱਗ ਗਏ, ਮੈਨੂੰ ਸਮਝ ਲੱਗੀ ਵੀ ਲੋਕ ਕਿੱਦਾਂ ਖੋਲ੍ਹਣਾ। ਮੈਂ ਤਾਂ ਲੋਕ ਕੀਤਾ ਸੀ ਔਰ ਮੇਰੇ ਵੈਪਨ 'ਚ ਪਹਿਲੀ ਗੋਲੀ ਖਾਲੀ ਹੁੰਦੀ ਆ ਤੇ ਪੰਜ ਗੋਲੀਆਂ ਪਿੱਛੇ ਪਈਆਂ ਸੀ। ਮੈਂ ਜਦੋਂ ਖੋਲ ਕੇ ਪਹਿਲੀ ਗੋਲੀ ਚਲਾਈ ਆ, ਉਹ ਵੀ ਨਹੀਂ ਚੱਲੀ ਤੇ ਪੰਜ ਜਿਹੜੀਆਂ ਪੰਜ ਗੋਲੀਆਂ ਸੀ ਉਹਨਾਂ ਕੋਲ ਪਤਾ ਨਹੀਂ ਕਿਉਂ ਨਹੀਂ ਚੱਲਿਆ, ਮਹਾਰਾਜ ਜਾਣਦਾ। ਇਹਨਾਂ ਕੋਲ ਹਥਿਆਰ ਹੈਗੇ ਸੀ, ਦੋਵਾਂ ਕੋਲ ਹਥਿਆਰ ਹੈਗੇ ਸੀ। ਉਹ ਉਹ ਬੰਦੇ ਕਹਿੰਦੇ ਇੱਕ ਮੌਕੇ ਤੇ ਡੈਥ ਹੋ ਗਈ ਆ, ਇੱਕ ਬੰਦਾ ਸਾਹਮਣੇ ਜਾ ਕੇ ਖੱਬੇ ਹੱਥ ਘੁੰਮ ਗਿਆ। ਉਹ ਉਹ- ਉਹਦੇ ਉਹਦੇ ਕੋਲ ਵੀ ਵੈਪਨ ਸੀ, ਉਹਦੇ ਕੋਲ ਵੀ ਵੈਪਨ ਸੀ।
ਮਤਲਬ ਤੁਸੀਂ ਵੇਖਿਆ ਵਾ?
ਹਾਂ, ਬਿਲਕੁਲ ਜੀ।
ਅੱਛਾ ਭਾਜੀ, ਜਿਹੜਾ ਦੂਸਰਾ ਉਹ ਉਹਦੀ ਗੋਲੀ ਲੱਗੀ ਕੋਈ?
ਚਸ਼ਮਦੀਦ ਆ। ਮਹਾਰਾਜ ਜਾਣਦਾ ਜੀ, ਪਰਮਾ- ਪਰਮਾਤਮਾ ਮੇਰੇ ਹਿਸਾਬ ਨਾਲ ਲਗਭਗ ਲੱਗੀ ਹੋਣੀ ਚਾਹੀਦੀ ਹੈ, ਮਹਾਰਾਜ ਜਾਣਦਾ।
ਉਹ ਭੱਜ ਗਿਆ?
ਆਪਾਂ ਕਿਹੜੇ ਭਾਈ, ਆਪਾਂ ਨੂੰ ਜਾਂਚ ਬੜੀ ਹੈ।
ਕਿੰਨੇ ਫਾਇਰ ਤੁਹਾਡੇ ਵੱਲੋਂ ਕੱਢੇ ਗਏ?
ਪੰਜ ਕੱਢੇ ਜੀ ਮੈਂ, ਪੰਜ ਹੀ ਹੁੰਦੇ ਮੇਰੇ, ਮੈਂ ਪੰਜ ਹੀ ਹੈਗੇ, ਪੰਜ ਹੀ ਕੱਢੇ ਜੀ।
ਪੰਜ ਹੀ ਕੱਢੇ। ਪਹਿਲਾਂ ਕੋਈ ਹੱਥੋਂ ਪਾਈ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਜਾਂ ਕਿਸ ਤਰ੍ਹਾਂ?
ਨਾ ਜੀ ਨਾ, ਉਹਨਾਂ ਸਿੱਧਾ ਮੈਨੂੰ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਇਹ ਕੋਈ ਵੈਪਨ ਹੈਗਾ ਕਿ ਨਹੀਂ ਹੈਗਾ ਜਾਂ ਕਿੱਦਾਂ। ਉਹਨਾਂ ਮੈਨੂੰ ਕਿਹਾ ਵੀ ਜੋ ਹੈਗਾ ਇਹ ਆਪਣਾ ਕੱਢ ਦੇ।
ਹਾਂ
ਤੇ ਮੈਂ ਜਦੋਂ ਆਪਣਾ ਵੈਪਨ ਫੜ ਕੇ ਮੈਂ ਬਾਹਰ ਨਿਕਲਿਆ ਤੇ ਮੈਂ ਬਾਹਰ ਨੂੰ ਭੱਜਿਆ ਤੇ ਉਹਨਾਂ ਨੇ, ਮੈਂ ਪਿਛਾਂਹ ਜਾਂਦਾ ਰਿਹਾ ਜੀ, ਜਿੰਨਾ ਪਿਛਾਂਹ ਹੋਇਆ ਗਿਆ ਮੇਰੇ ਕੋਲ, ਮੈਂ ਪਿਛਾਂਹ ਜਾਂਦਾ ਰਿਹਾ। ਤੇ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਵੀ ਨਾ ਯਾਰ, ਇਦਾਂ ਨਾ ਕਰੋ, ਇਦਾਂ ਨਾ ਕਰੋ।
ਹਾਂ।
ਤੇ ਮੈਂ ਮੈਨੂੰ ਲੋਕ ਖੋਲਣ ਤੇ ਮੈਨੂੰ ਬੜਾ ਸਮਾਂ ਲੱਗ ਗਿਆ ਕਿ ਮੈਨੂੰ ਲੋਕ ਲੱਭਾ ਨਹੀਂ ਆਪਣਾ, ਝੂਠ ਨਹੀਂ ਮਾਰਨਾ ਐਵੇਂ ਕਿ ਜੋ ਕਰੀਏ।
ਅੱਛਾ, ਆਪਣੀ ਆਪਣੇ ਕੋਲ ਕਿਹੜੀ ਗੱਡੀ ਸੀ?
ਮੇਰੇ ਕੋਲ ਆਲਟੋ ਕੇ ਟੈਨ ਲੱਗੀ ਜੀ ਮੇਰੀ।
ਹਾਂ, ਠੀਕ ਹੈ।
ਤੇ ਮੇਰੀ ਲੱਗੀ ਆ ਬਾਥਰੂਮ
ਆ ਗੱਡੀ ਦਿਖਾ ਦਿਓ ਫਿਰ।
ਹਾਂਜੀ ਹਾਂਜੀ ਹਾਂਜੀ।
ਇੱਥੇ ਇੱਥੇ ਬਾਥਰੂਮ ਕਰਨ ਡਿਆ ਸੀ।
ਬਾਬਾ ਜੀ, ਉਹਨਾਂ ਦੀ।
ਤੇ ਬਾਕੀ ਵੇਖੋ ਜੀ, ਆਪਾਂ ਤਾਂ ਦੁਕਾਨਦਾਰ ਬੰਦੇ, ਨਾ ਹੀ ਕਿਸੇ ਨਾਲ ਲੜਨ ਵਾਲੇ, ਨਾ ਝਗੜਨ ਵਾਲੇ। ਚੌਵੀ ਪੰਜੀ ਸਾਲ ਤੋਂ ਇਹ ਸਾਡੇ ਪਿੰਡ ਦੇ ਪ੍ਰਧਾਨ ਸਾਹਿਬ ਨੇ, ਹੋਰ ਹੀ ਸੱਜਣ ਤਾਈ ਬੰਦੇ ਬੈਠੇ ਆ।
ਹਾਂਜੀ ਹਾਂਜੀ।
ਆਪਾਂ ਕਿਸੇ ਨਾਲ ਨਾ ਤੇ ਅਜੇ ਤੱਕ ਪਿੰਡ 'ਚ ਝਗੜਾ ਕੀਤਾ ਕਿਸੇ ਨਾਲ, ਨਾ ਕਿਤੇ ਬਾਹਰ ਕੀਤਾ, ਨਾ ਆਪਣੇ ਘਰ ਲੱਗੇ ਕੀਤਾ, ਨਾ ਕਿਤੇ ਹੋਰ ਵੀ ਕਿਤੇ ਸਾਡਾ ਕਿਸੇ ਨਾਲ ਵੈਰ ਭਾਵਨਾ ਕਿਸੇ ਨਾਲ ਨਹੀਂ ਹੈਗੀ।
ਹਾਂਜੀ ਹਾਂਜੀ।
ਸਾਡੀ ਕਿਸੇ ਨਾਲ ਵੈਰ ਭਾਵਨਾ, ਈਰਖਾ ਨਹੀਂ ਹੈਗੀ।
ਓਕੇ।
ਇੱਥੇ ਹੁਣ ਖਬਰ ਮਿਲੀ ਸੀ, ਇੱਕ ਬਾਊ ਜੀ ਆ ਰਹੇ ਸੀਗੇ, ਇੱਥੇ ਪਿਸ਼ਾਬ ਕਰਨ ਰੁਕੇ ਆ ਤੇ ਅੰਦਰੋਂ ਕੋਈ ਝਾੜੀਆਂ ਚੋਂ ਦੋ ਮੁੰਡੇ ਨਿਕਲੇ। ਉਹਨਾਂ ਦੇ ਕਹਿਣ ਮੁਤਾਬਕ ਕਿ ਉਹਨਾਂ ਨੇ ਗਨ ਪੁਆਇੰਟ ਤੇ ਇਹਨਾਂ ਨੂੰ ਅ, ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਆਪਣੇ ਲਾਇਸੈਂਸੀ ਵੈਪਨ ਨਾਲ ਉਹਨਾਂ ਤੇ ਫਾਇਰ ਕੀਤੇ ਆਪਣੇ ਬਚਾਅ ਲਈ। ਉਹ ਇੱਕ ਅ, ਮੁੰਡੇ ਦੀ ਡੈਥ ਹੋ ਗਈ ਐਟ the spot ਤੇ ਉਹਦੀ ਬਾਡੀ ਤਾਂ ਆਪਾਂ ਮੋਰਚਰੀ 'ਚ ਭਿਜਵਾਤੀ ਆ ਕਾਰਵਾਈ ਲਈ ਤੇ ਸਰਚ ਕਰ ਰਹੇ ਆ, ਮੌਕੇ ਤੇ ਦੇਖ ਰਹੇ ਆ ਜੋ ਬਣਦੀ ਕਾਰਵਾਈ।
ਅੱਛਾ, ਦੋ ਜਣੇ ਸੀ ਸਰ ਕਹਿੰਦੇ, ਇੱਕ ਭੱਜ ਗਿਆ?
ਦੋ ਦੱਸ ਰਹੇ ਜੀ, ਇੱਕ ਭੱਜ ਗਿਆ ਜੀ।
ਇੱਕ ਭੱਜ ਗਿਆ ਵਾ।
ਹਾਂਜੀ।
ਤਾਂ ਜਿਹੜੀ ਮੌਤ ਹੋਈ ਉਹ ਕਿੰਨੀ ਕੁ ਉਮਰ ਦਾ ਵਾ ਬੰਦਾ ਵਾ?
ਆ ਤੀਹ ਬੱਤੀ ਸਾਲ ਦਾ, ਪੈਂਤੀ ਕੁ ਦਾ ਲੱਗਦਾ ਜੀ। ਤੇ ਬਾਕੀ ਸਰਚ ਕਰਕੇ ਤੇ ਅਗਲਾ ਜੋ ਵੀ ਹੈ।
ਤੇ ਉਹਨਾਂ ਦੇ ਵੈਪਨ ਬਰਾਮਦ ਹੋਏ ਜਿਨ੍ਹਾਂ ਕੋਲੋਂ ਇੱਥੇ ਲੁੱਟੇ ਗਏ?
ਵੈਪਨ ਜਿਹੜਾ ਜਿਹੜਾ ਇੱਕ ਦੀ ਜਿਹਦੀ ਮੌਤ ਹੋਈ ਆ, ਉਹਦੇ ਕੋਲ ਇੱਕ ਪਿਸਟਲ ਆ ਨਜਾਇਜ਼ ਤੇ ਚਾਰ ਰੌਂਦ ਬਰਾਮਦ ਹੋਏ ਆ ਤੇ ਉਹ ਦੇਖ ਰਹੇ ਆ, ਸਰਚ ਕਰ ਰਹੇ ਆ ਜੀ ਉਹਦੇ ਮੁਤਾਬਕ।
ਤੇ ਜਿਹੜਾ ਦੂਸਰਾ ਵਾ, ਉਹ ਨਹੀਂ ਬਰਾਮਦ ਹੋਇਆ?
ਹਾਲੇ ਤੱਕ ਨਹੀਂ, ਉਹ ਸਰਚ ਕਰ ਰਹੇ ਆ ਏਰੀਏ ਦੀ।
ਏਰੀਆ ਚੱਲਦਾ ਤਾਂ ਸਰ, ਜਿਹੜੀ ਜਿਹਦੇ ਨਾਲ ਲੁੱਟ ਹੋਈ ਹੈ, ਉਹ ਕਿੱਥੋਂ ਦੇ ਰਹਿਣ ਵਾਲੇ ਸੀ, ਕਿਹੜੀ ਗੱਡੀ 'ਚ?
ਹਾਂ ਹਾਂਜੀ। ਉਹ ਲੋਕਲ amritsar ਦੇ ਹੀ ਆ ਜੀ, ਉਹ ਜੁਐਲਰ ਦੀ ਦੁਕਾਨ ਕਰਦੇ ਸੀਗੇ ਤੇ ਉਹਨਾਂ ਦੀ ਸਟੇਟਮੈਂਟ ਲਿਖ ਕੇ ਉਹਨਾਂ ਦੀ ਲੁੱਟ ਦੇ ਮੁਤਾਬਕ ਉਹਨਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਅੱਛਾ, ਕਿਹੜੀ ਰੋਡ ਹੈ ਜੀ, ਕਿਹੜਾ ਇਲਾਕਾ ਵਾ ਜਿੱਥੇ ਹੋਈ ਹੈ?
ਇਹ ਹੈਗੀ ਆ ਜੀ ਆਪਣੇ ਗਾਰਡਨ ਇਨਕਲੇਵ ਦੇ ਨਜ਼ਦੀਕ ਹੈ, ਬਾਈਪਾਸ।